ਢੀੜੀ ਪੰਜਾਬੀ ਚੈਨਲ ਦੇਖ ਰਹੇ ਸਾਡੇ ਦਰਸ਼ਕਾਂ ਦਾ ਨਿੱਗਾ ਸਵਾਗਤ ਕਰਦੇ ਹਾਂ ਜੀ ਅੱਜ ਦੇ ਲਾਈਵ ਸ਼ੋਅ ਅੱਜ ਦੀ ਗੱਲ ਦੇ ਵਿੱਚ ਅਹਿਮ ਹੋਣ ਜਾ ਰਿਹਾ ਅਜਿਹਾ ਪ੍ਰੋਗਰਾਮ ਕਿਉਂਕਿ ਗੱਲ ਬੜੀ ਖਾਸ ਹੈ ਕਿਉਂਕਿ ਗੱਲ ਜੁੜੀ ਹੋਈ ਹੈ ਸਰਕਾਰ ਦੀ ਸੂਯੋਜਨਾ ਦੇ ਨਾਲ ਜਿਹਦੀ ਸ਼ੁਰੂਆਤ ਹੁੰਦੀ ਹੈ 1 ਜੁਲਾਈ ਨੂੰ 1 ਜੁਲਾਈ ਨੂੰ ਸ਼ੁਰੂਆਤ ਹੁੰਦੀ ਹੈ ਈਐਲਆਈ ਨਾਂ ਦੀ ਇੱਕ ਸਕੀਮ ਦੀ ਜਿਹਦੇ ਵਿੱਚ 1.07 ਲੱਖ ਕਰੋੜ ਦਾ ਤਕਰੀਬਨ ਲਾਭ ਜਿਹੜਾ ਆ ਉਹ ਮਿਲੇਗਾ ਮਨਜ਼ੂਰੀ ਇਹਦੀ ਮਿਲੀ ਹੈ ਇਸ ਸਕੀਮ ਕੀ ਹੈ ਕੀ ਕਹਿੰਦੀ ਹੈ ਕਿਹਨੂ-ਕਿਹਨੂ ਕੀ ਕੀ ਲਾਭ ਹੋਣਗੇ ਤੇ ਇਹ ਸਕੀਮ ਦੇ ਲਈ ਜਾਣਕਾਰੀ ਕਿੱਥੋਂ ਮਿਲੇਗੀ ਸਾਰੇ ਬਾਰੇ ਚਰਚਾ ਛੇੜਾਂਗੇ ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਸੁਪ੍ਰੋਗਰਾਮ ਦਾ ਵੀ ਨਾਮ ਹੈ ਜੀ ਏਲਾਈ ਸਕੀਮ ਰੁਜ਼ਗਾਰ ਸਿਰਜਣਾ ਦਾ ਅਹਿਮ ਉਪਰਾਲਾ ਇਹਦੇ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਅੱਜ ਦੇ ਮਹਿਮਾਨ ਸਾਡੇ ਸਟੂਡੀਓ ਚ ਪਹੁੰਚ ਚੁੱਕੇ ਨੇ ਤੁਹਾਨੂੰ ਮਿਲਵਾਉਂਦੇ ਹਾਂ ਸਵਾਗਤ ਕਰਦੇ ਹਾਂ ਸਭ ਤੋਂ ਪਹਿਲਾਂ ਮੇਰੇ ਨਾਲ ਬੈਠੇ ਰਹੇ ਪੰਕਜ ਕੁਮਾਰ ਜੀ ਪੰਕਜ ਜੀ ਸਟੂਡੀਓ ਚ ਬਹੁਤ-ਬਹੁਤ ਸਵਾਗਤ ਹੈ ਜੀ ਧੰਨਵਾਦ ਜੀ ਪੰਕਜ ਜੀ ਖੇਤਰੀ ਪ੍ਰੋਵੀਡੈਂਟ ਫੰਡ ਕਮਿਸ਼ਨਰ ਗ੍ਰੇਡ 1 ਅਫਸਰ ਨੇ ਜਲੰਧਰ ਤੋਂ ਤੇ ਉਹਨਾਂ ਦੇ ਬਿਲਕੁਲ ਨਾਲ ਬੈਠੇ ਨੇ ਜੀ ਬਾਲ ਕਿਸ਼ਨ ਵਰਮਾ ਜੀ ਕਿਸ਼ਨ ਜੀ ਬਹੁਤ-ਬਹੁਤ ਸਵਾਗਤ ਕਰਦੇ ਹਾਂ ਸਟੂਡੀਓ ਦੇ ਵਿੱਚ ਕਿਸ਼ਨ ਜੀ ਬਾਰੇ ਵੀ ਦੱਸ ਦਈਏ ਕਿ ਉਹ ਵੀ ਖੇਤਰੀ ਪ੍ਰੋਵੀਡੈਂਟ ਫੰਡ ਕਮਿਸ਼ਨਰ ਗ੍ਰੇਡ 2 ਅਫਸਰ ਨੇ ਜਲੰਧਰ ਤੋਂ ਸੋ ਗੱਲਬਾਤ ਇਹ ਜਿਹੜੀ ਅਸੀਂ ਕਰਾਂਗੇ ਇਸ ਤੋਂ ਪਹਿਲਾਂ ਇੱਕ ਵੀਡੀਓ ਬਾਈਟ ਹੈ ਅਸ਼wini ਵੈਸ਼ਨਵ ਜੀ ਦੀ ਜਿਹਦੇ ਵਿੱਚ ਗੱਲ ਕੀਤੀ ਗਈ ਹੈ ELI ਸਕੀਮ ਦੀ ਉਹਦੇ ਨਾਲ ਜੁੜਾਂਗੇ ਤੇ ਸਟੂਡੀਓ ਦੇ ਵਿੱਚ ਮੁੜ ਵਾਪਸ ਆਵਾਂਗੇ आपने देखा पिछले बजट में मान्य वित्त मंत्री जी ने एक एम्प्लॉयमेंट लिंक्ड स्कीम के बारे में बहुत क्लियर एक पैकेज की घोषणा की थी उसके बाद में इसमें काफी अच्छा काम हुआ और डिटेल में जितना इंडस्ट्री के साथ चर्चा करके सबके साथ कंसल्टेशन करके एक बहुत ही अच्छी स्कीम बनी है कॉम्प्रिहेंसिव स्कीम बनी है है एम्प्लॉयमेंट लिंक्ड इंसेंटिव स्कीम इसका फोकस मैन्युफैक्चरिंग सेक्टर पे रहेगा ई विल बी फोकस्ड ऑन द मैन्युफैक्चरिंग सेक्टर इसके दो पार्ट्स हैं। पार्ट वन है फर्स्ट टाइमर्स के लिए पार्ट टू है जो कि सस्टेन्ड एम्प्लॉयमेंट के लिए सपोर्ट करे दोनों पे मैं डिटेल में आता हूं पार्ट वन जो सपोर्ट टू फर्स्ट टाइमर्स हम सब जानते हैं कि फर्स्ट टाइमर्स को बहुत सारी डिफिकल्टीज फेस होती है जब वो जॉब सर्च में जाते हैं एक्सपीरियंस वाले को हमेशा एक प्रायोरिटी मिलती है कॉस्ट भी लगती है एक जॉब सर्च में उन सबको ध्यान में रखते हुए फर्स्ट टाइमर्स के लिए एक महीने तक की सब्सिडी एक महीने की सैलरी के बराबर सब्सिडी अप टू अ लिमिट ऑफ मैक्सिमम फिफ्टीन थाउजेंड रुपीज ये दी जाएगी जो कि दो इंस्टॉलमेंट्स में होगी छह महीने और बारह महीने के बाद में दी जाएगी इससे एम्प्लॉयर्स को कंपनीज को दे विल बी एनकरेज टू हायर द फर्स्ट टाइमर्स और ये बहुत अच्छे कंसल्टेशन लॉन्ग प्रोसेस ऑफ कंसल्टेशन के बाद में ये स्कीम बनी है करीब छह महीने सात महीने का कंसल्टेशन इसमें हुआ है उसके बाद में ये स्कीम बनी है इससे फर्स्ट टाइमर्स को बहुत मदद मिलेगी उनको एम्प्लॉयर्स जब हायर करेंगे तो जो बड़ा एक पशोपष्ट पश रहता है एम्प्लॉयज के माइंड में कि एक्सपीरियंस को लू या फर्स्ट टाइमर को लू वो इससे दूर होगा दूसरा इसका पार्ट है जो सस्टेन्ड एम्प्लॉयमेंट देते हैं दो साल के लिए एवरी मंथ थ्री थाउजेंड रुपीज पर मंथ पर एम्प्लॉय ये एक सपोर्ट मिलेगा और जो मैन्युफैक्चरिंग इंडस्ट्रीज हैं उसमें यही सपोर्ट चार साल के लिए मिलेगा ਸਟੂਡੀਓ ਚ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਜੀ ਪ੍ਰੋਗਰਾਮ ਅੱਜ ਦੀ ਗੱਲ ਦੇ ਵਿੱਚ ਤੇ ਗੱਲਬਾਤ ਜਿਹੜੀ ਕੇਂਦਰ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਈਐਲਆਈ ਸਕੀਮ ਹੁਣ ਜਦੋਂ ਈਐਲਆਈ ਸਕੀਮ ਦਾ ਨਾਮ ਸਾਡੇ ਧਿਆਨ ਦੇ ਵਿੱਚ ਆਉਂਦਾ ਤਾਂ ਫਿਰ ਇਹ ਵੀ ਸਵਾਲ ਆਉਂਦਾ ਵੀ ਇਹ ਚੀਜ਼ ਹੈ ਕਿ ਜਿਹਦੇ ਬਾਰੇ ਚਰਚਾ ਛੇੜੀ ਹੈ ਤੇ ਜਿਹੜੀ ਨਵੀਂ ਸਕੀਮ ਸਰਕਾਰ ਨੇ ਸ਼ੁਰੂ ਕੀਤੀ ਹੈ ਬਲਕਿਸ਼ਣ ਜੀ ਆਪਾਂ ਗੱਲ ਤੋਂ ਸ਼ੁਰੂ ਕਰਦੇ ਹਾਂ ਹੁਣ ਆਪਾਂ ਨੂੰ ਇਹ ਵੀ ਕਯਰਿਓਸਿਟੀ ਜਗਦੀ ਹੈ ਆਡੀਅנס ਨੂੰ ਕਯਰਿਓਸਿਟੀ ਜਗਦੀ ਹੈ ਕਿ ਹੁਣ ਈਐਲਆਈ ਕੀ ਸਕੀਮ ਹੈ ਇਹਦਾ ਕੀ ਮੋਟਿਵ ਕੀ ਹੈ ਜੀ ਈਐਲਆਈ ਜਿਹੜੇ ਹੈਗਾ এমਪਲੋਇਮ ਲਿੰਕਡ ਇਨਸੈਂਟਿਵ ਸਕੀਮ ਹੈਗੀ ਹੈ ਜੀ ਇਹ ਇਨਸੈਂਟਿਵੇਸ ਕਰਨਾ EMPLOYE ਨੂੰ ਵੀ ਫਰੈਸ਼ EMPLOYE ਨੂੰ ਔਰ ਨਾਲ EMPLOYERS ਨੂੰ ਵੀ ਜੀ ਇਹਦੀ ਸਕੀਮ ਦੇ ਦੋ ਪਾਰਟ ਹੈਗੇ ਆ ਪਾਰਟ A ਔਰ ਪਾਰਟ B ਜੀ ਤੇ ਇਹ ਬੇਸਿਕਲੀ ਜਿਹੜਾ ELI ਸਕੀਮ ਹੈਗੀ ਹੈ ਜੌਬ ਕ੍ਰੀਏਸ਼ਨ EMPLOYMENT ਜਨਰੇਸ਼ਨ ਔਰ ਸੋਸ਼ਲ ਸਿਕਿਉਰਿਟੀ ਪ੍ਰੋਵਾਈਡ ਕਰਨ ਵਾਸਤੇ ਹੈਗੀ ਹੈ ਜੀ ਜਿਹੜੇ ਸਾਡਾ ਯੂਥ ਕਾਲਜਿਸ ਤੋਂ ਬਾਹਰ ਆ ਰਿਹਾ ਪੜ ਕੇ ਆ ਰਿਹਾ ਉਹਨਾਂ ਨੂੰ ਇਨਸੈਂਟਿਵੇਸ ਕਰਨ ਲਈ ਹੂੰ ਬਰਕ ਫੋਰਸ ਜਿਹੜੀ ਹੈ ਕਿ ਸਾਡਾ ਬ੍ਰੇਨ ਡレイン ਨਾ ਹੋਵੇ ਲੋਕਲ ਇੰਡੀਆ ਚ ਹੀ ਆਪਣੇ ਪੰਜਾਬ ਚ ਜਿਸ ਤਰ੍ਹਾਂ ਤੁਸੀਂ ਦੇਖਿਆ ਬਹੁਤ ਸਾਰੇ ਤੇ ਉਸ ਚੀਜ਼ ਨੂੰ ਕਟਲ ਕਰਨ ਲਈ ਇਹ ਇਨਸੈਂਟਿਵ ਜਿਹੜਾ ਹੈਗਾ 15000 ਦੀ ਜਿਹੜੀ ਵੇਜ ਹੈਗੀ ਹੈ ইপিএফ ਦੀ ਉਹ ਉਹਨਾਂ এমਪਲਾਈਜ਼ ਨੂੰ ਜਿਹੜੇ ਫਸਟ ਟਾਈਮਰ ਹੋਣਗੇ ਜੀ ਉਹਨਾਂ ਨੂੰ ਦਿੱਤੀ ਜਾਊਗੀ ਜੀ ਔਰ ਇਹ ਦੋ ਕਿਸ਼ਤਾਂ ਚ ਦਿੱਤੀ ਜਾਊਗੀ ਇੱਕ ਕਿਸ਼ਤ 6 ਮਹੀਨੇ ਬਾਅਦ ਤੇ ਦੂਜੀ 12 ਮਹੀਨੇ ਬਾਅਦ ਇਹਦੇ ਦੋ ਹਿੱਸੇ ਤੁਸੀਂ ਕਹਿੰਦੇ ਹੋਣਗੇ ਇਹਦੇ ਜਦੋਂ ਮੈਂ ਪੰਕਜ ਜੀ ਆਪਾਂ ਗੱਲ ਕਰਦੇ ਹਾਂ ਇਸ ਸਕੀਮ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਪਾਰਟ A ਤੇ ਪਾਰਟ B ਦੋਨਾਂ ਪਾਰਟ ਨੂੰ ਅਲੱਗ-ਅਲੱਗ ਫਿਰ ਕੈਟਾਗਰੀਜ਼ ਕਰਕੇ ਕੁਝ ਨਾਮ ਵੀ ਦਿੱਤੇ ਗਏ ਹੋਣਗੇ ਉਹ ਕਿਸ ਕਿਸ ਕੈਟਾਗਰੀ ਦੇ ਕਿਸ ਤਰ੍ਹਾਂ ਨੂੰ ਅੰਡਰ ਰੱਖਿਆ ਗਿਆ ਪਾਰਟ A ਇਸ ਬੀਨ ਫੋਰ EMPLOYES ਐਂਡ ਪਾਰਟ A ਇਸ ਮੀਨ ਫੋਰ EMPLOYEES ਇਨ ਪਾਰਟ A ਗਵਰਨਮੈਂਟ ਇਸ ਗਿਵਿੰਗ ਰੁਪੀਏ 15000 Uh, benefit to the employees and they are first-time employees. Jee. this is to promote formalization mm. and they have to be uh, it, it is given in two installments. Mm. first installment is given after six months Jee. and another installment is given after a period of one year. Mm. and the second part is meant for exclusively for employers mm. and whatever benefit is there it would be given to their pan-linked accounts. Jee. and uh, all they have to do is just Generate new employment, mm. and they do not have necessarily to be in first time fold of EPA. It just it has to be new employment, and if uh, in, and if there are less than 15 employees in an, in an establishment, G. then they just have to add two employees, mm. and that employment has to be sustained at least for six months. Mm. And then, if there are more than 15 employees in an establishment, then they have to add five new employment at least. And the uh, Minister Saab, uh, whatever he said, that the maximum benefit is 3000 rupees per month gee. for each employee, hmm. and it will be credited to the account of the employers. Ah, ਅਸੀਂ ਇੱਕ ਇੱਕ ਕਰਕੇ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹੁਣ ਪਾਰਟ 1 ਦੀ ਆਪਾਂ ਗੱਲ ਕੀਤੀ ਸਰ ਨੇ ਵੀ ਜਿੱਦਾਂ ਗੱਲ ਕੀਤੀ ਤੁਸੀਂ ਵੀ ਗੱਲ ਕੀਤੀ ਕਿ ਅਸੀਂ ਇਹਦੇ ਵਿੱਚ 15000 ਦਾ ਬੈਨੀਫਿਟ ਦੇਣਾ ਜਿਹੜੇ ਨਵੇਂ EMPLOYEES ਨੇ ਫਰੈਸ਼ ਫਰੈਸ਼ ਨੇ ਜਿਹੜੇ ਸਰ ਇਹਦੇ ਵਿੱਚ एलिਜੀਬਿਲਟੀ ਦਾ ਕੋਈ ਕਰੀਟੇਰੀਆ ਰੱਖਿਆ ਗਿਆ ਹਾਂਜੀ ਹਾਂਜੀ ਬਿਲਕੁਲ ਜੀ ਇਸ ਤਰ੍ਹਾਂ ਕਿ ਨਵੇਂ EMPLOYEES ਤੋਂ ਬਿਲਕੁਲ ਬਿਲਕੁਲ ਇਹ ਜਿਹੜੀ ਸਕੀਮ ਹੈਗੀ ਹੈ ਪਹਿਲੇ ਤਾਂ ਜਿਹੜੇ EMPLOYEES ਜਿਹੜੇ ਸਾਡੇ EPF ਵਿੱਚ ਰਜਿਸਟਰਡ ਹੈਗੇ ਆ ਹਮ ਉਹ ਨਾਲ ਦੇ ਐਮਪਲਾਈਜ਼ ਵਾਸਤੇ ਹੈਗੀ ਆ ਔਰ ਉਹਨਾਂ ਦੀ ਜਿਹੜੀ 베ਜ ਲਿਮਿਟ ਹੈਗੀ ਆ ਉਹ 1 ਲੱਖ ਰੁਪਏ ਤੱਕ ਦੀ 베ਜ ਤੱਕ ਜਿਹੜੀ ਹੈ ਸਕੀਮ ਬੈਨੀਫੀਟ ਮਿਲ ਕਿਸੇ ਲਈ ਜੀ ਜੀ ਔਰ ਇਹ ਕਿਸੇ ਵੀ ਸੈਕਟਰ ਚ ਜਾਏਗਾ ਹਮ ਐਨੀ ਸੈਕਟਰ ਹਮ ਤੋਂ ਇਹਦੇ ਚ ਜਿਹੜੇ ਫਰੈਸ਼ ਐਮਪਲਾਈਜ਼ ਆਣਗੇ ਉਹਨਾਂ ਨੂੰ ਜਿਹੜੀ ਮੈਕਸਿਮਮ ਜਿਹੜੀ ਸਾਡੀ 베ਜ ਹੈਲਪ ਹੋਏਗੀ ਉਹ 15000 ਰੁਪਏ ਹਮ ਤੇ 15000 ਰੁਪਏ ਦੀ ਜਿਹੜੀ ਫਰਸਟ ਕਿਸ਼ਤ ਹੈਗੀ ਆ ਉਹ ਤਾਂ ਆਪਾਂ 6 ਮਹੀਨੇ ਬਾਅਦ ਦੇਵਾਂਗੇ ਜੀ ਜਿਹੜੀ ਸੈਕਿੰਡ ਹੈਗੀ ਹੈ ਉਹ 12ਵੇਂ ਮਹੀਨੇ ਤੋਂ ਬਾਅਦ ਦਵਾਂਗੇ ਉਹਦੇ ਚ ਇੱਕ ਥੋੜੀ ਜੀ ਕੰਡੀਸ਼ਨ ਹੈ ਉਹਦੀ ਜਿਹੜੀ ਸਾਡੇ ਯੂਥ ਹੈਗਾ ਉਹਨੂੰ ਫਾਈਨੈਂਸ਼ੀਅਲੀ ਲਿਟਰੇਟ ਕਰਨ ਦਾ ਜੀ ਇਹਦਾ ਜज्ਬਾ ਜਿਆ ਰੱਖਿਆ ਹੈ ਕਿ ਉਹਦੇ ਲਈ ਜਿਹੜਾ ਸੈਕਿੰਡ ਇਨਸਟਾਲਮੈਂਟ ਦਾ ਕੁਝ ਪੋਰਸ਼ਨ ਜਿਹੜਾ ਹੈਗਾ ਉਹ ਸੇਵਿੰਗ ਅਕਾਊਂਟ ਵਾਸਤੇ ਕੁਝ ਉਹਦੇ ਅਕਾਊਂਟਸ ਰੱਖਿਆ ਜਾਊਗਾ ਕਿ ਉਹਨਾਂ ਦਾ ਜਿਹੜਾ ਯੂਥ ਹੈ ਉਹਨੂੰ ਇਨਕਲਕੇਟ ਕਰਨੀ ਹੈ ਸੇਵਿੰਗ ਦੀ ਹੈਬਿਟਸ ਤਾਂ ਉਹਨੂੰ ਫਾਈਨੈਂਸ਼ੀਅਲ ਲਿਟਰੇਸੀ ਦਾ ਥੋੜੀ ਜੀ ਨੋਲੇਜ ਹੋਏਗੀ ਉਸ ਤੋਂ ਬਾਅਦ ਉਹ ਆਪਣਾ ਪੈਸਾ ਜਿਹੜਾ ਸੈਕਿੰਡ ਇਨਸਟਾਲਮੈਂਟ ਰੀਲੀਜ਼ ਹੋ ਜਾਏਗੀ ਇਹ ਪੰਕਜ ਜੀ ਜਿਹੜੀ ਇਨਸਟਾਲਮੈਂਟ ਹੈ ਇਹ ਕਿੰਨੇ ਟਾਈਮ ਤੱਕ ਜਿਹੜਾ EMPLOYEE ਹੈ ਉਹਨੂੰ ਮਿਲੇਗੀ ਹੈ ਟਾਈਮ ਲਿਮਿਟ ਹੈ ਦੀ ਕੋਈ ਇਹ ਇਹਨਾਂ 2 ਸਾਲ ਕੇ ਲਈ ਸਿਰਫ 2 ਸਾਲ ਦੇ 2 ਸਾਲ 2 ਸਾਲ ਹੈ ਜੀ ਆ ਪਾਰਟ ਪਾਰਟ ਬੀ ਨੂੰ ਮੈਨੂਫੈਕਚਰਿੰਗ ਕੰਸਰਨ ਹੋਗੀ ਤਾਂ ਇਹ ਇਹਨਾਂ 4 ਸਾਲ ਪਾਰਟ 1 ਦੀ ਅਗਰ ਆਪਾਂ ਗੱਲ ਕਰਦੇ ਆਂ ਬੈਨੀਫਿਟ ਜਿਹੜਾ ਉਹ 2 ਸਾਲ ਦੇ ਲਈ ਕੰਟੀਨਿਊ ਹੋਏਗਾ ਉਸ ਤੋਂ ਬਾਅਦ ਪਾਰਟ 2 ਦੇ ਲਈ ਐਕਚੁਅਲੀ ਐਕਚੁਅਲੀ ਪਾਰਟ 1 ਸੇ 1 ਅਗਸਤ 25 ਤੋਂ ਲੈ ਕੇ ਜੀ 30 31 ਜੁਲਾਈ 2027 ਤੱਕ ਜਿਹੜੀ ਹੈ 2 ਸਾਲ ਜਿਹੜਾ ਹੈ ਓਪਨ ਹੈ ਐਨਰੋਲਮੈਂਟ ਬਸ ਜੀ ਕੋਈ ਵੀ ਬੰਦਾ ਇਸ ਦੌਰਾਨ ਅਗਰ ਆਊਗਾ ਤੇ ਉਹਨੂੰ ਅਗਲੇ 2 ਸਾਲ ਬੈਨੀਫਿਟ ਮਿਲੂਗਾ ਹਮ ਬਟ ਉਹਦੇ ਚ ਜਿਹੜਾ ਸੈਕੰਡ ਸਕੀਮ ਹੈਗੀ ਹੈ ਸੈਕੰਡ ਸਕੀਮ ਚ ਜਿਹੜਾ ਬੈਨੀਫਿਟ ਹੈਗਾ 2 ਸਾਲ ਹੈ ਔਰ ਜਿਹੜੇ ਮੈਨੂਫੈਕਚਰਿੰਗ ਸੈਕਟਰ ਹੈ ਉਹਨਾਂ ਵਾਸਤੇ 4 ਸਾਲ ਹੈ ਜੀ ਇਹਦੀ ਇਨਫੋਰਮੇਸ਼ਨ ਕਿੱਥੋਂ ਹੋਏਗੀ ਜਾਂ ਆਪਾਂ ਕਹਿੰਦੇ ਨੇ ਕਿ ਅਗਰ ਕੋਈ ਇਹ ਪਾਰਟਿਕੂਲਰ ਆਪਾਂ ਨੂੰ ਪੰਕਾ ਜੀ ਕੋਈ ਸਕੀਮ ਹੈ ਗਵਰਨਮੈਂਟ ਕੋਈ ਸਕੀਮ ਕੱਢਦੀ ਹੈ ਤਾਂ ਸਾਨੂੰ ਤੇ ਲਈ ਅਪਲਾਈ ਕਰਨਾ ਪੈਂਦਾ ਕਿ ਅਸੀਂ ਰਜਿਸਟਰਡ ਕਰਾਉਣਾ ਆਪਣੇ ਆਪ ਨੂੰ ਅਪਲਾਈ ਕਰਨਾ ਉਹਦਾ ਵੀ ਕੋਈ ਪ੍ਰੋਸੈਸ ਹੈ ਪ੍ਰੋਸੈਸ ਇਹਨਾਂ ईपीएफ ਨੂੰ ईपीएफ ਨੂੰ ਰਜਿਸਟਰ ਕਰਨਾ ਹੋਗਾ ईपीएफ ਕਿਹੜਾ ਹੀ ਇਹਹੀ ਪ੍ਰੋਸੈਸ ਜੀ ਇਕ ਕੋਈ ਛੋਟਾ ਪ੍ਰੋਸੈਸ ਹੈ ਉਹਨਾਂ ਦਾ ਈਜ਼ੀ 파ਰਟ ਬੀ ਦੇ ਲਈ ਵੀ ਸੇਮ ਦੋਨਾਂ ਵਾਸਤੇ ਸੇਮ ਹੈ ਇਹ ਜਿਹੜੇ ਰਜਿਸਟਰਡ EMPLOYER ਸਾਡੇ ਕੋਲ ਹੈਗੇ ਆ EPF ਚ ਜਦੋਂ ਕੋਈ ਵੀ EMPLOYEE ਉੱਥੇ ਜੌਬ ਕਰੂਗਾ ਤੇ ਇਹਦੇ ਚ ਇੱਕ ਬੜੀ ਜ਼ਰੂਰੀ ਗੱਲ ਇਹ ਹੈਗੀ ਹੈ ਕਿ ਜਿਹੜਾ ਸਾਰਾ ਆਧਾਰ ਬੇਸਡ ਹੈਗਾ ਤੇ ਆਧਾਰ ਜਿਹੜਾ ਬੱਚੇ ਜਿਹੜੇ ਕਾਲਜ ਤੋਂ ਨਿਕਲ ਰਹੇ ਆ ਜਾਂ ਡਿਗਰੀਜ਼ ਲੈ ਕੇ ਆ ਰਹੇ ਆ ਉਹਨਾਂ ਨੂੰ ਜਿਹੜਾ ਆਧਾਰ ਆਪਣਾ ਬੈਂਕ ਦੇ ਨਾਲ ਆਪਣਾ ਸੋਰੀ ਮੋਬਾਈਲ ਨਾਲ ਜ਼ਰੂਰ ਲਿੰਕ ਕਰ ਲੈਣਾ ਚਾਹੀਦਾ ਕਿਉਂਕਿ ਜਦੋਂ ਅਸੀਂ ਇੱਕ UN ਨੰਬਰ ਹੁੰਦਾ ਯੂਨੀਵਰਸਲ ਇਕਾਉਂਟ ਨੰਬਰ ਉਹ ਜਦੋਂ ਆਪਾਂ ਅਲਾਟ ਕਰਦੇ ਆ ਤੇ ਉਹ OTP ਆਂਦਾ ਉਹਨੂੰ ਜਨਰੇਟ ਕਰਨ ਲਈ ਤੇ ਉਸ ਤੋਂ ਬਾਅਦ EMPLOYEER ਜਿਹੜਾ ਹੈ ਉਹਨੂੰ ਉਹਦੇ ਬੈਂਕ ਦੇ ਨਾਲ ਅਟੈਚ ਕਰੇਗਾ ਉਹਦੇ PAN ਦੇ ਨਾਲ ਅਟੈਚ ਕਰੇਗਾ ਔਰ ਉਹਦੀ KYC ਕਰੇਗਾ ਤੇ ਜਿਹੜਾ ਬੈਨੀਫਿਟ ਹੈਗਾ ਜਿਹੜਾ 15000 ਦਾ ਜਿਹੜਾ ਦੋ ਕਿਸ਼ਤਾਂ ਦਾ ਬੈਨੀਫਿਟ ਜਾਣਾ ਹੈ ਉਹ ਉਸੇ ਬੈਂਕ ਅਕਾਊਂਟ ਜਿਹੜਾ ਹਜ਼ਾਰ ਲਿੰਕਡ ਹੋਏਗਾ EMPLOYEE ਦੇ ਸਰਕਾਰ ਡਾਇਰੈਕਟਲੀ ਉਹਦੇ ਅਕਾਊਂਟ 'ਚ ਹੀ ਪਾਊਗੀ EMPLOYEE ਦੇ ਜਿਹੜਾ ਇਹਨਾਂ ਦਾ ਅ ਖਾਤੇ ਦੇ ਵਿੱਚ ਹੁਣ ਆਪਾਂ ਇੱਕ ਦੂਸਰਾ ਇੱਕ ਗੱਲ ਸਿੱਧਵੈ ਇਹਨਾਂ ਦੇ ਖਾਤੇ ਦੇ ਵਿੱਚ ਪੈਸੇ ਵੀ ਆਉਣਗੇ ਜੀ ਜੀ ਉਹ ਪ੍ਰੋਸੈਸ ਕਿੰਨਾ ਕੁ ਟਰਾਂਸਪੇਰੈਂਟ ਹੈ ਹੁਣ ਕਈ ਲੋਕ ਕਿ ਫੇਕ ਡਾਕੂਮੈਂਟ ਆਪਾਂ ਦੇ ਕੇ ਬਣਾ ਲੈਂਦੇ ਉਹਨਾਂ ਨੂੰ ਪਤਾ ਕਿ ਫਸਟ ਟਾਈਮ এমਪਲੋਈ ਆਪਾਂ ਸ਼ੋਅ ਕਰ ਦਿੱਤਾ ਸਾਨੂੰ ਪੈਸੇ ਇੱਥੇ ਆਉਣੇ ਹੀ ਆ ਸੋ ਇਹ ਇਹ ਕਿੰਨਾ ਕੁ ਔਥੈਂਟਿਕ ਇਹਨੂੰ ਕਿਵੇਂ ਬਣਾਇਆ ਜਾਏਗਾ ਫਿਰ ਇਹਨੂੰ ਐਕਚੁਅਲੀ ਆਧਾਰ ਨਾਲ ਤਾਂ ਲਿੰਕਡ ਹੈ ਹੀ ਹੈ ਜੀ ਔਰ ਜਿਹੜਾ ਯੂਐਨ ਨੰਬਰ ਜਿਹੜਾ ਜਨਰੇਟ ਕਰਾਂਗੇ ਉਹ 엠ਪਲਾਇਰ ਦੇ ਥਰੂ 엠ਪਲਾਇਰ ਉਹਨੂੰ ਵੈਰੀਫਾਈ ਕਰੇਗਾ ਜੀ 엠ਪਲਾਇਰ ਵੈਰੀਫਾਈ ਕਰੇਗਾ ਉਹਦੀ ਜਿਹੜੀ ਈਸੀਆ ਹ ਉਸ ਮੰਥ ਤੋਂ ਜਦੋਂ ਬੈਨੀਫਿਟ ਸਟਾਰਟ ਹੋ ਜਾਊਗਾ ਤੇ ਜਿਹੜਾ ਗਵਰਨਮੈਂਟ ਜਿਹੜੀ ਹੈਗੀ ਆ ਉਹ ਜਿਹੜਾ ਅਮਾਉਂਟ ਟ੍ਰਾਂਸਫਰ ਐਮਪਲਾਈ ਦੇ ਸਿੱਧੇ ਅਕਾਊਂਟ ਚ ਜਾਏਗਾ ਡੀਬੀਟੀ ਦੇ ਥਰੂ ਹਮਮ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਹੋਊਗੀ ਹੈ ਆਧਾਰ ਲਿੰਕਡ ਅਕਾਊਂਟ ਤੇ ਇਹਦੇ ਚ ਕੋਈ ਇਧਰ ਲੱਗਦਾ ਨਹੀਂ ਹੈ ਕਿ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋ ਜੀ ਜੀ ਪਾਰਟ ਬੀ ਤੇ ਪੰਕਜ ਜੀ ਅਸੀਂ ਆਉਨੇ ਆ ਪਾਰਟ ਬੀ ਨੂੰ ਅਗਰ ਆਪਾਂ ਖੁੱਲ ਕੇ ਥੋੜਾ ਜਿਹਾ ਅ ਲੈਬੋਰੇਟ ਕਰਨਾ ਹੋਏ ਕਿ ਪਾਰਟ ਬੀ ਦੇ ਐਗਜ਼ੈਕਟਲੀ ਕਿੰਨਾ ਬੈਨੀਫਿਟ ਜਿਹੜਾ ਆ ਸਰਕਾਰ ਜਿਹੜਾ ਉਹ ਦੇਣ ਜਾ ਰਹੀ ਕਿੰਨੀ ਇਨਵੈਸਟਮੈਂਟ ਹੈ ਕਿੰਨਾ ਪ੍ਰੋਵੀਜ਼ਨ ਹੈ ਕਿੰਨੇ ਫੰਡਸ ਜਿਹੜੇ ਉਹਨਾਂ ਵੱਲੋਂ ਰੱਖੇ ਗਏ ਨੇ ਪਾਰਟ ਬੀ ਨੂੰ ਗਵਰਨਮੈਂਟ ਨੇ ਕੋਈ ਲਿਮਿਟ ਨਹੀਂ ਰੱਖਾ ਸੀ ਜੀ 올 ਦੈਟ ਇਜ਼ ਰਿਕਵਰਡਿਜ਼ ਦੈਟ ਯੂ ਹੈਵ ਟੂ ਐਡ ਨਿਊ ਇੰਪਲਾਈਜ਼ ਐਂਡ ਇਫ ਇਟ ਇਜ਼ ਅ ਮੈਨੂਫੈਕਚਰਿੰਗ ਕੰਸਰਨ ਐਨਾ 50 ਸਾਲ ਕੰਟੀਨਿਊ ਹੋਏਗਾ ਆਰ ਮੈਕਸਿਮਮ ਬੈਨੀਫਿਟ 3000 ਰੁਪੀਆ ਪਰ ਏਮਪਲਾਈ ਹੈ ਆਰ ਜਿਸki ਜਿਸki ਸੈਲਰੀ 10000 ਰਹੇਗੀ ਤਾਂ ਟਾੜੇ ਵਾਸਤੇ 1000 ਰੁਪਏ ਪਰ ਮੰਤ ਰਹੇਗੀ 20000 ਸੈਲਰੀ ਰਹੇਗੀ 2000 ਰੁਪਏ ਪਰ ਮੰਤ ਰਹੇਗੀ আর 20000 ਸੇ 30000 ਉਪਰ ਰਹੇਗੀ আর 1 ਲੱਖ ਵਿਚੇ ਰਹੇਗੀ ਤੋਂ 3000 ਰੁਪਏ ਪਰ ਮੰਤ ਮੈਕਸਿਮਮ ਹੋਗੀ ਇੰਡਸਟਰੀ ਦੀ ਜਦੋਂ ਆਪਾਂ ਗੱਲ ਕਰਦੇ ਆ ਜਿਹੜੀ ਏਮਪਲੋਇਰ ਵਾਲੀ ਜਿਹੜੀ ਸਕੀਮ ਹੈ ਪਾਰਟ 2 ਦੀ ਆਪਾਂ ਗੱਲ ਕਰਦੇ ਆ ਸਪੋਰਟ ਟੂ ਏਮਪਲੋਇਰ ਸਰ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਇੰਡਸਟਰੀ ਨੂੰ ਇਹਦੇ ਨਾਲ ਪੁਸ਼ ਮਿਲੇਗਾ ਮੇਨ ਬੈਨੀਫਿਟ ਕਿਸ ਸੈਗਮੈਂਟ ਨੂੰ ਜ਼ਿਆਦਾ ਹੋਣ ਵਾਲਾ ਮੈਨੂਫੈਕਚਰਰ ਨੂੰ ਜਾਂ ਜਿਹੜਾ ਹੋਰ ਵੀ ਜਿਹੜੇ ਏਮਪਲੋਇਰ ਨੇ ਉਹਨਾਂ ਨੂੰ ਇਹ ਮੈਡਮ ਜਿਹੜੀ ਸਕੀਮ ਹੈਗੀ ਹੈ ਇਹ ਆਦਰਵਾਇਜ਼ ਸਾਰੇ ਹੀ ਸੈਕਟਰਸ ਵਾਸਤੇ ਹੈਗੀ ਹੈ ਬਟ ਮੇਨ ਫੋਕਸ ਜਿਹੜਾ ਹੈਗਾ ਉਹ ਮੈਨੂਫੈਕਚਰਿੰਗ ਸੈਕਟਰ ਤੇ ਹੋਵੇਗਾ ਕਿਉਂਕਿ ਬਾਕੀ ਸੈਕਟਰਸ ਨੂੰ ਇਹ 2 ਸਾਲ ਵਾਸਤੇ ਮੈਨੂਫੈਕਚਰਿੰਗ ਸੈਕਟਰ ਨੂੰ 4 ਸਾਲ ਤੱਕ ਬੈਨੀਫਿਟ ਹੈਗਾ ਹੁਣ ਜਿਹੜੇ ਵੀ ਮੈਨੂਫੈਕਚਰਿੰਗ ਸੈਕਟਰ ਚ ਜੋਬ ਕ੍ਰੀਏਸ਼ਨ ਹੋਊਗੀ ਤੇ ਗ੍ਰੋਥ ਜਿਹੜੇ ਅਨਪਲਾਈਮੈਂਟ ਜਿਹੜੀ ਹੈਗੀ ਆ ਉਹ ਕੱਟੂਗੀ ਤਾਂ ਐਮਪਲਾਇਰ ਦਾ ਫਾਇਦਾ ਇਹ ਹੈ ਕਿ ਜਿਹੜਾ ਇਨਸੈਂਟਿਵ ਗਵਰਨਮੈਂਟ ਨੇ ਦੇਣਾ ਹੈ ਪਰ ਐਮਪਲਾਈ ਦੇਣਾ ਐਡੀਸ਼ਨਲ ਐਮਪਲਾਈ ਤੇ ਉਹ ਜਿਹੜਾ EPF ਸੀ ਕੀ ਹੁੰਦਾ ਕਿ ਐਮਪਲਾਇਰ ਸ਼ੇਅਰ ਆਂਦਾ ਹੈ ਹੂੰ ਤੇ ਉਹ ਉਹਨੂੰ ਰਿਵੈਟ ਮਿਲੂਗੀ ਤੇ ਉਹਦਾ ਭਾਰ ਕੱਟੂਗਾ ਐਮਪਲਾਇਰ ਦਾ ਤੇ ਨੇਚਰਲੀ ਜੋਬ ਅਪੋਰਚ्युनिटी ਜਿਆਦਾ ਕ੍ਰੀਏਟ ਹੋਣਗੀਆਂ ਹੂੰ ਤੇ ਗਵਰਨਮੈਂਟ ਨੇ ਜੋਬ ਕ੍ਰੀਏਸ਼ਨ ਐਕਸਪੈਕਟਿਡ ਹੈਗਾ ਕਿ 3.5 ਤੋਂ 4 ਕਰੋੜ ਤੱਕ ਜਿਹੜਾ ਜੋਬ ਹੈਗਾ ਉਹ ਅਗਲੇ 2 ਸਾਲਾਂ ਚ ਕ੍ਰੀਏਟ ਹੋਏਗਾ ਇਸ ਸਕੀਮ ਨਾਲ ਔਰ ਜਿਹੜਾ ਬਜਟ 1 ਲੱਖ ਕਰੋੜ ਦਾ ਬਜਟ ਰੱਖਿਆ ਹੋਇਆ ਹੈ ਟੋਟਲ ਇਹਦੇ ਚ ਅਵੇਅਰਨੈਸ ਦੀ ਆਪਾਂ ਗੱਲ ਕਰਦੇ ਹਾਂ ਹੁਣ ਮੰਨ ਲਓ ਮੇਰੇ ਕੋਲ ਵੀ ਇਹ ਸਕੀਮ ਆਈ ਹੈ ਮੈਂ ਸਕੀਮ ਬਾਰੇ ਸੁਣਿਆ ਤੇ ਮੈਨੂੰ ਇਹ ਵੀ ਚੀਜ਼ ਮੇਰੇ ਧਿਆਨ ਦੇ ਵਿੱਚ ਪੰਕਜ ਜੀ ਆਉਂਦੀ ਹੈ ਕਿ ਅਵੇਅਰਨੈਸ ਕਿਉਂਕਿ ਗਵਰਨਮੈਂਟ ਜਦੋਂ ਵੀ ਕੋਈ ਪ੍ਰੋਗਰਾਮ ਨੂੰ ਲਾਂਚ ਕਰਦੀ ਹੈ ਤੇ ਉਹਦੇ ਨਾਲ ਦੀ ਨਾਲ ਇਨ ਸਪੋਰਟ ਟੂ ਉਹ ਅਵੇਅਰਨੈਸ ਕੈਂਪੇਨਸ ਜਿਹੜੀਆਂ ਨੇ ਜਾਂ ਉਸ ਤਰ੍ਹਾਂ ਦਾ ਕੋਈ ਲਿਟਰੇਚਰ ਜਾਂ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਜਿੱਥੋਂ ਮੈਨੂੰ ਇਨਫੋਰਮੇਸ਼ਨ ਉਸ ਚੀਜ਼ ਬਾਰੇ ਮਿਲ ਜਿਹੜੀ ਇਨਫੋਰਮੇਸ਼ਨ ਆ ਰਹੀ ਹੈ ਡਿਪਾਰਟਮੈਂਟਸ ਨੂੰ ਆ ਰਹੀ ਹੈ ਡਿਵੀਜ਼ਨ ਏਮਪਲॉयर्स ਨੂੰ ਜਾ ਰਹੀ ਹੈ ਇਹ ਪਬਲੀਕਲੀ ਕਿਦਾਂ ਹੋ ਰਹੀ ਹੈ ਚੀਜ਼ਾਂ ਹੋਏਗੀ ਗਵਰਨਮੈਂਟ ਨੇ ਅੱਗੇ ਵਾਰੀ ਪ੍ਰੋਡਕਸ਼ਨ ਲਿੰਕ ਇਨਸੈਂਟਿਵ ਲਾਂਚ ਕੀਤਾ ਸੀ ਇਹ ਸਕੀਮ ਥੈਟ ਇਜ਼ ਕੰਪਲੀਮੈਂਟਰੀ ਟੂ 댓 ਸਕੀਮ ਐਂਡ 댓 ਸਕੀਮ ਹੈਲਸੋ ਬੀਨ ਵੈਰੀ ਪਪੂਲਰ ਐਂਡ ਦਾ ਏਮਪਲॉयर्स ਐਂਡ ਏਮਪਲਾਈਜ਼ ਦੇ ਆਲਰੇਡੀ ਨੋ ਅਬਾਊਟ ਇਟ ਐਂਡ ਵੀ ਆਰ ਆਲਸੋ ਪ੍ਰੋਮੋਟਿੰਗ ਇਟ ਥਰੂ ਵੈਰੀਅਸ ਨਿਊ ਚੈਨਲ ਐਂਡ ਆਬਵੀਅਸਲੀ ਥਿਸ ਡੀਡੀ uh, uh durdasan is one of the most uh, popular channel so we have we have also come to promote and uh, uh, through newspaper and through uh, all india radio and uh, through our own website and uh, through word of the mouth ji so epf department di agar apan bhagan di gall kariye unna vallon vi individual koi schedule la ke jehdi koshishein uparale kite ja rahe hain bilkul bilkul madam ਆ ਇੱਕ ਸਾਡਾ ਸੋਸ਼ਲ ਮੀਡੀਆ ਤੇ ਵੀ EPF ਉਹ ਸੋਸ਼ਲ ਅਕਾਊਂਟ ਵੀ ਹੈਗਾ ਜੀ ਐਕਸ ਤੇ ਵੀ ਹੈਗੇ ਆ ਔਰ ਅਸੀਂ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀ ਹੈਗੇ ਆ ਸਾਡੀ ਵੈਬਸਾਈਟ ਜਿੱਦਾਂ ਸਰ ਨੇ ਦੱਸਿਆ EPFindia.gov.in ਉੱਤੇ ਵੈਬਸਾਈਟ ਤੇ ਵੀ ਜਾ ਕੇ ਸਾਰੀ ਇਨਫੋਰਮੇਸ਼ਨ ਮਿਲ ਸਕਦੀ ਹੈ ਜੀ ਇਸ ਤੋਂ ਇਲਾਵਾ ਸਾਡੇ origional offices ਹੈਗੇ ਪੰਜਾਬ ਚ ਸਾਡਾ ਜਰਨਲ ਆਫਿਸ ਚੰਡੀਗੜ੍ਹ ਹੈ ਤੇ ਬਾਕੀ ਰੀਜਨਲ ਆਫਿਸ ਚੰਡੀਗੜ੍ਹ ਰੀਜਨਲ ਆਫਿਸ ਜ਼ਿਲੰਦਰ ਅੰਮ੍ਰਿਤਸਰ ਬਠਿੰਡਾ ਇਸ ਤੋਂ ਇਲਾਵਾ ਸਾਡੇ ਡਿਸਟ੍ਰਿਕਟ ਆਫਿਸ ਵੀ ਹੈਗੇ ਜਿਸ ਤਰ੍ਹਾਂ ਇੱਥੇ ਸਾਡੀ ਜੂਰਿਸਡਿਕਸ਼ਨ ਦੇ ਵਿੱਚ ਫਗਵਾੜਾ ਡਿਸਟ੍ਰਿਕਟ ਆਫਿਸ ਹੈਗਾ ਹੁਸ਼ਿਆਰਪੁਰ ਡਿਸਟ੍ਰਿਕਟ ਆਫਿਸ ਹੈਗਾ ਬਟਾਲਾ ਅੰਮ੍ਰਿਤਸਰ ਦੇ ਅੰਦਰ ਹੁੰਦਾ ਜੀ ਤੇ ਜਿਹੜੇ ਡਿਸਟ੍ਰਿਕਟ ਆਫਿਸਿਸ ਹੈਗੇ ਆ ਉਹ ਰੀਚ ਜਿਹੜੀ ਹੈਗੀ ਹੈ ਵਰਕਰ ਦੀ ਦੇ ਮਤਲਬ ਕਿ ਉੱਥੇ ਜਾ ਕੇ ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਗੈਦਰ ਕਰ ਸਕਦੇ ਆ EPF cụcਕਟ ਵਿਭਾਗ ਦੇ ਨਾਲ ਤੁਸੀਂ ਮੁੱਖ ਪੋਜੀਸ਼ਨਸ ਉੱਤੇ ਬੈਠੇ ਹੋਏ ਉਹ ਕਈ ਵਾਰ ਇਹ ਵੀ ਦਿੱਕਤ ਆਉਂਦੀ ਹੈ ਕਈ ਵਾਰ ਸੁਣਨ ਦੇ ਵਿੱਚ ਆਉਂਦਾ ਕਿ ਜਦੋਂ ਕਿਉਂਕਿ ਇਹ ਜਿਹੜੀ ਸਕੀਮ ਹੈ ਬੇਸਿਕਲੀ EMPLOYEE ਤੇ EMPLOYER ਦੋਨਾਂ ਦੀ ਸਪੋਰਟ ਦੇ ਵਿੱਚ ਹੈ ਪਰ ਜੀ ਕਈ ਵਾਰੀ ਦੇਖਣ ਨੂੰ ਮਿਲਿਆ ਕਿ ਬਹੁਤ ਸਾਰੇ ਲੋਕ ਜਿਹੜੇ ਜੌਬ ਲੈਂਦੇ ਨੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਇਹ ਉੱਥੇ ਜਾ ਕੇ ਇਹ ਹਾਲਾਂਕਿ ਇਸ ਤੋਂ ਥੋੜਾ ਜਿਹਾ ਹਟਮਾ ਕੁਐਸਚਨ ਹੈ ਕਿ ਪਰ ਡਿਪਾਰਟਮੈਂਟ ਦੇ ਨਾਲ ਸੰਬੰਧਤ ਹੈ ਉਹ ਇਹ ਕਹਿ ਦਿੰਦੇ ਨੇ ਕਿ ਅਸੀਂ ਆਪਣਾ EPF ਨਹੀਂ ਕਟਵਾਉਣਾ ਚਾਹੁੰਦੇ ਕਿ ਇਹ ਇਸ ਤਰ੍ਹਾਂ ਦਾ ਕਿਨ ਕਿਨ ਕੇਸ ਕੋਈ ਪ੍ਰੋਵੀਜ਼ਨ

हाथ में ही चाहिए तो एक बार ई में आ गया तो हमारा भी लॉ कहता है कि ई पी ई में जाएगा नहीं और उसको जो बेनिफिट्स मिलने लगेंगे इम्प्लॉ को तो वो खुद ही इम्प्लॉयर के ऊपर प्रेशर बनाएगा कि नहीं जी मुझे बेनिफिट जो है सो दो तो लॉन्ग टर्म में बहुत ही अच्छी है और इंडिया इंडिया देखिए आज के डेट में हम बोलने के लिए तो बहुत ही डेमोग देमोग्राफिक, डेमोग्राफिकली यंग कंट्री है लेकिन कहीं ना कहीं सबको ही बूढ़े हो रहे हैं सबको पेंशन बेनिफिट चाहिए सबको प्रोविडेंट फंड बेनिफिट चाहिए तो ये आपने जो बात बोली कि बहुत बहुत लोग कटवाना नहीं चाहते एक बार इसने जो इसका बेनिफिट देख लिया तो जैसे हम हमें तो सब कुछ बेनिफिट है लेकिन हमें सब कुछ पता है लेकिन ये एक्चुअली पूरे के पूरे इंडिया में इतने सारे लोग हैं जो कि जिनको कोई बेनिफिट नहीं मिलता वो इनफॉर्मल सेक्टर में तो फॉर्मल सेक्टर को प्रमोट करने वास्ते गवर्नमेंट ने ये ਲੌਂਗ ਟਰਮ ਕੋ ਦੇਖਤੇ ਹੋਏ ਲਾਂਚ ਕੀਤਾ ਹੈ ਔਰ ਇਹ ਬਹੁਤ ਹੀ ਫਾਇਦੇਮੰਦ ਹੋਗਾ ਜੀ ਬਲਕਿਸ਼ਣ ਜੀ ਇੱਕ ਚੀਜ਼ ਹੋ ਰਿਹਾ ਕਿ ईपीएफ ਜਦੋਂ ਉਹਨਾਂ ਦੇ ਅਕਾਊਂਟਸ ਦੇ ਵਿੱਚ ਮਾਫ ਕਰਨਾ ਇਨਸੈਂਟਿਵ ਆਏਗਾ 15000 ਇੱਕ ਆਪਾਉਂਡ ਦੀ ਗੱਲ ਕੀਤੀ ਪਾਰਟ 1 ਜਿਹੜਾ EMPLOYE ਲਈ ਹੈਗਾ ਫਸਟ ਟਾਈਮ EMPLOYE ਲਈ ਕਿ ਇਸ ਤਰ੍ਹਾਂ ਦਾ ਕੋਈ ਪ੍ਰੋਵੀਜ਼ਨ ਵੀ ਹੈ ਕਿ ਜਦੋਂ 6 ਮਹੀਨੇ ਪਹਿਲੀ ਕਿਸ਼ਤ ਹੋਣੀ 6 ਮਹੀਨੇ ਦੇ ਤਾਂ ਉਸ ਤੋਂ ਦੂਸਰੀ ਕਿਸ਼ਤ ਜਿਹੜੀ ਹੈ ਉਹ ਦੂਸਰੇ ਮਤਲਬ ਇੱਕ ਸਾਲ ਚ ਦੋ ਕਿਸ਼ਤਾਂ ਆ ਗਈਆਂ ਜੀ ਜੀ ਕੀ ਉਹ ਉਹਦੇ ਲਈ এমਪਲੋਈ ਦੇ ਲਈ ਉਹਨੂੰ ਵਿਧਰੋਅਲ ਕਰਵਾਉਣਾ ਇੰਪੋਰਟੈਂਟ ਹੈ ਜਾਂ ਉਹਨੂੰ ਉਹ ਕੰਟੀਨਿਊ ਕਰ ਸਕਦਾ ਆਪਣੇ ਅਕਾਊਂਟ ਦੇ ਵਿੱਚ ਹੀ ਉਹ ਰਹਿ ਸਕਦੇ ਨੇ ਕੋਈ ਇਸ ਐਕਚੁਅਲੀ ਕੀ ਹੈ ਕਿ 6 ਮਹੀਨੇ ਤੋਂ ਬਾਅਦ ਮਿਲਨੇ ਤੇ ਉਹਨੂੰ 6 ਮਹੀਨੇ ਤਾਂ এমਪਲੋਇਮੈਂਟ 'ਚ ਰਹਿਣਾ ਹੀ ਪੈਣਾ ਹਮ ਅਗਰ ਮੰਨ ਲਓ 8ਵੇਂ ਮਹੀਨੇ 'ਚ ਉਹ ਛੱਡ ਜਾਂਦਾ ਤੇ ਫਿਰ ਨੈਚੁਰਲੀ ਉਹ ਜਿਹੜੀ ਸੈਕੰਡ ਕਿਸ਼ਤ ਮਿਲੂਗੀ ਨਹੀਂ ਇਹ ਅੱਛਾ ਇਹ ਇਹ ਜੌਬ ਦੀ ਵੀ ਕੋਈ ਲਿਮਟ ਹੈ ਕਿ ਇਸ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦਾ ਵੀ ਕੋਈ ਪ੍ਰੋਵੀਜ਼ਨ ਹੈਗਾ ਕਿ ਉਹ ਕਿੰਨੇ ਟਾਈਮ ਲਈ ਅਗਰ ਜੌਬ ਕਰੇਗਾ ਇੱਕ ਸਾਲ ਜੇ ਉਹਨੇ ਬੈਨੇਫਿਟ ਲੈਣਾ ਹੈ ਜਿਹੜੇ ਫਰੈਸ਼ਰ ਹੈਗਾ ਤੇ ਐਟ ਲੀਸਟ ਇੱਕ ਸਾਲ ਤਾਂ ਉਹਨੂੰ ਜੌਬ 'ਚ ਰਹਿਣਾ ਪਊਗਾ ਨਾ ਦੋਨੋਂ ਕਿਸ਼ਤਾਂ ਲੈਣ ਲਈ ਸੈਕੰਡਲੀ ਇੱਕ ਸਾਲ ਉਹ ਜੌਬ ਦੇ ਵਿੱਚ ਵੀ ਰਹਿੰਦਾ ਆ ਪਰ ਉਹ ਕਹਿੰਦਾ ਕਿ ਮੈਂ ਪਹਿਲੀ ਕਿਸ਼ਤ ਜਿਹੜੀ ਆ ਜਾਂ ਦੂਸਰੀ ਕਿਸ਼ਤ ਮੈਂ ਅਜ ਵਿਡਰੋਅਲ ਨਹੀਂ ਕਰਵਾਉਣਾ ਚਾਹੁੰਦਾ ਉਹਦਾ ਜੌਬ ਵੀ ਕੰਟੀਨਿਊ ਕਰਦੀ ਉਹਦੇ ਬੈਂਕ ਅਕਾਊਂਟ ਸੀ ਰਹੂਗੀ ਜਿਹੜੀ ਚੈਲੀ ਕਿਸ਼ਤ ਹੈ ਉਹ ਜਦੋਂ ਮਰਜ਼ੀ ਵਿਡਰਾ ਕਰ ਲੇ ਉਹਦੀ ਮਰਜ਼ੀ ਹੈਗੀ ਜੀ ਪੰਕਜ ਜੀ ਇੱਕ ਜਦੋਂ ਜਿਹੜਾ ਫਸਟ ਟਾਈਮ EMPLOYEE ਹੈ ਕਿ ਉਹਦੇ ਲਈ ਕੋਈ ਏਜ ਲਿਮਟ ਵੀ Uh, कोई ਕੀਤੀ ਗਈ ਹੈ ਲਿਮਟाइज के नहीं अगर इतनी एज, एज लिमिट ਦੇ ਵਿੱਚ ਤੁਸੀਂ ਫਸਟ জব ਲੈ ਰਹੇ ਹੋ देन ਇਸ ਸਕੀਮ ਐਪਲੀਕੇਬਲ ਹੈ ਜਾਂ ਕੋਈ ਵੀ ਏਜ ਗਰੁੱਪ ਤੇ ਤੁਸੀਂ ਫਸਟ জব ਲੈ ਰਹੇ ਹੋ ਤਾਂ ਤੁਹਾਨੂੰ ਬੈਨੀਫਿਟ ਮਿਲੇਗਾ ਇਹ ਬੜੀ ਸਿੰਪਲ ਸਕੀਮ ਹੈ ਸੀ ਕੋਈ ਏਜ ਲਿਮਟ ਨਹੀਂ ਹੈ ਜੀ ਜੀ ईपीएफ ਦੀ ਸਰ ਜੇ ਤੋਂ ਗੱਲ ਕਰਦੇ ਆ ईपीएफ ਫੋਰ ਡਿਪਾਰਟਮੈਂਟ ਕੁਛ ਇਦਾਂ ਦਾ ਡਿਪਾਰਟਮੈਂਟ ਹੈ ਕਿ ਜਿਹਦੇ ਬਾਰੇ ਜਦੋਂ ਲੋਕ ਜੌਬ ਵੀ ਕਰਦੇ ਆ ਬਹੁਤੀ ਜਾਣਕਾਰੀ ਨਹੀਂ ਲੈਣਾ ਚਾਹੁੰਦੇ ਜੋ ਅਸੀਂ ਲੋਕ ਪਰਸਨਲੀ ਕੰਮ ਕਰਦੇ ਆ ਜੌਬ ਕਰਦੇ ਆ ਜਾਂ ਦੂਸਰਿਆਂ ਨੂੰ ਜੌਬ ਕਰਦੇ ਆ ਜਿਹੜਾ ਉਹਨੂੰ ਅਬਜ਼ਰਵ ਕਰਦੇ ਆ ਜੀ ਈਪੀਐਫ ਜਿਹੜਾ ਆ ਉਹ ਕਈ ਲੋਕ ਕਹਿੰਦੇ ਕਿ ਜੀ ਈਪੀਐਫ ਮੈਂ ਕਟਵਾਇਆ ਸੀ ਪਰ ਮੈਂ ਜਦੋਂ ਬਾਅਦ ਵਿੱਚ ਜੌਬ ਤੋਂ ਬਾਅਦ ਈਪੀਐਫ ਆਪਣਾ ਲੈਣ ਗਿਆ ਮੇਰੀ ਡਿਪਾਰਟਮੈਂਟ ਨੇ ਖੱਜਲ ਖਵਾਰੀ ਬਹੁਤ ਕੀਤੀ ਸਾਨੂੰ ਕੋਈ ਦੱਸਦਾ ਨਹੀਂ ਹੈ ਗਾਈਡ ਨਹੀਂ ਕਰਦਾ ਸਾਨੂੰ ਉੱਥੇ ਸੋ ਕਈ ਵਾਰ ਤਾਂ ਲੋਕ ਕਹਿੰਦੇ ਮੈਂ ਛੱਡ ਹੀ ਦਿੱਤਾ ਮੈਂ ਲੈ ਕੇ ਨਹੀਂ ਆਇਆ ਮੈਡਮ ਜਿਹੜਾ ਸਿਨੈਰੀਓ ਜਿਹੜਾ ਹੈਗਾ 2014 ਤੋਂ ਬਾਅਦ ਜਿਹੜਾ ਸਿਨੈਰੀਓ ਜਿਹੜਾ ਚੇਂਜ ਹੋ ਗਿਆ ਯੂਨੀਵਰਸਲ ਅਕਾਊਂਟ ਨੰਬਰ 2014 ਤੋਂ ਆ ਗਿਆ ਸਾਡਾ ਜਿਹੜਾ ਆਪਾਂ 12 ਡਿਜੀਟ ਦਾ ਜਿਹੜਾ ਆਪਾਂ ਗ ਫਰਮ ਉਸ ਜਿਹੜੀ ਸਭ ਤੋਂ ਵੱਡੀ ਜ਼ਰੂਰੀ ਗੱਲ ਹੈਗੀ ਹੈ ਕਿ ਯੂਐਨ ਨੰਬਰ ਨੂੰ ਅਸੀਂ ਲਿੰਕ ਕਰਨਾ ਹੈ ਮੋਬਾਈਲ ਨਾਲ ਆਧਾਰ ਨਾਲ ਪੈਨ ਕਾਰਡ ਨਾਲ ਆਪਣੇ ਬੈਂਕ ਅਕਾਊਂਟ ਨਾਲ ਜੀ ਔਰ ਉਹਦੀ ਕੇ ਵੀ ਸੀ ਆ ਕੰਪਲੀਟ ਕਰवानी ਹੈ ਜਿੱਦਾਂ ਹੀ ਨਵਾਂ ਬੱਚਾ ਜਾਂ ਕੋਈ ਐਮਪਲਾਈ ਜੋਇਨ ਕਰਦਾ ਹੈ ਤੇ ਉਹਨੂੰ ਇਹ ਸਾਰੇ ਫਾਰਮੈਨਟਿਜ਼ ਅਗਰ ਕਰਾ ਕੇ ਰੱਖ ਲਵੇ ਤੇ ਉਹਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ ਹੈ ਨਾ ਏਮਪਲਾਇਰ ਕੋਲ ਨਾ ਸਾਡੇ ਕੋਲ ਆਪਣੇ ਆਪ ਹੀ ਆਨਲਾਈਨ ਉਹਨੇ ਅਪਲਾਈ ਕਰਨਾ ਤੇ ਉਹਦੇ ਸਿੱਧੇ ਹੀ ਅਕਾਊਂਟ 'ਚ ਆ ਜਾਣਾ ਪੈਸਾ ਤੇ ਬੇਸਿਕਲੀ ਜਿਹੜਾ ਪਹਿਲੇ ਪ੍ਰੀ 2014 ਸੀਗਾ ਕਿ ਯੂਨ ਨੰਬਰ ਨਹੀਂ ਸੀਗਾ ਤੇ ਉਹਨੂੰ ਉਹਨਾਂ ਨੂੰ ਥੋੜੀ ਜਿਹੀ ਦਿੱਕਤਾਂ ਆਈਆਂ ਬਟ ਅਸ ਦੀ ਡੇਟਸ ਅਸੀਂ ਜਿਹੜਾ ਹੈ ਆਪਣੇ ਡੈਸਕ ਵੀ ਬਣਾਏ ਆਪਣੇ ਪੀਅਰੋ ਸੈਲ ਸਾਡਾ ਪੂਰਾ ਕੰਪੈਕਟ ਹੈਗਾ ਜੀ ਜੇ ਕੋਈ ਸਾਡੇ ਕੋਲ ਆਂਦਾ ਹੈ ਇਵਨ ਸਾਡੇ ایਓਜ਼ ਐਨਫੋਰਸਮੈਂਟ ਆਫੀਸਰਸ ਹੈ ਅਸੀਂ ਇੱਕ ਹਰ ਮਹੀਨੇ 27th ਮਨ ਦੇ ਤਰੀਕ ਨੂੰ ਅਸੀਂ ਨੈਨ ਨਿਧੀ ਆਫ ਕਿਨ ਨਿਕਟ ਇੱਕ ਪ੍ਰੋਗਰਾਮ ਚੱਲਦਾ ਥਰੋਅਆਊਟ ਇੰਡੀਆ ਅਸੀਂ ਉੱਥੇ ਸਾਡੇ ਐਨਫੋਰਸਮੈਂਟ ਆਫੀਸਰ ਹਰ ਡਿਸਟ੍ਰਿਕਟ ਚ ਹੂੰ ਆਪਣੇ ਕੈਂਪਸ ਲਗਾਉਂਦੇ ਆ ਸੀ ਜੀ ਆਸ-ਪਾਸ ਦੇ ਇਸਟੈਬਲਿਸ਼ਮੈਂਟ ਦੇ ਵਰਕਰਸ ਨੂੰ ਉੱਥੇ ਉਹਨਾਂ ਨੂੰ ਅਵੇਕਨ ਕਰਦੇ ਆ ਜੀ ਔਰ ਅੱਜ ਦੀ ਡੇਟ ਤੋਂ ਸੋਸ਼ਲ ਮੀਡੀਆ 'ਚ ਵੀ ਸਾਡੇ ਸੋਸ਼ਲ EPF ਦੇ ਅਕਾਊਂਟਸ ਦਾ ਆ ਗਿਆ ਤੇ ਉਹਦੇ ਨਾਲ ਵੀ ਕਾਫੀ ਹੈਲਪ ਮਿਲ ਰਹੀ ਹੈ ਜੀ ਪ੍ਰਿੰਟ ਮੀਡੀਆ ਤਾਂ ਹੈ ਹੀ ਹੈ ਬਾਕੀ ਤੁਸੀਂ ਵੀ ਉਹ ਤੁਸੀਂ ਇਹਦੇ ਵਿੱਚ ਬੈਟ-ਬੈਟ ਅਪਲਾਈ ਕਰ ਸਕਦੇ ਹੋ ਜੀ ਇੱਕ ਜਾਂਦੇ-ਜਾਂਦੇ ਮੈਸੇਜ ਆਪਾਂ ਜ਼ਰੂਰ ਲਵਾਂਗੇ ਮੰਗਰ ਜੀ ਕਿਉਂਕਿ ਦੇਖੋ ਜਦੋਂ ਫਰਸਟ EMPLOYEES ਆਪਾਂ ਗੱਲ ਕਰਦੇ ਆ ਤਾਂ ਉਹ ਫਰਸਟ EMPLOYEES ਹਮੇਸ਼ਾ ਕਾਲ ਯੂਨੀਵਰਸਿਟੀਆਂ ਚ ਬਹੁਤ ਵੱਡਾ ਜਿਹੜਾ ਯੂਥ ਸਾਡਾ ਬੇਟਾ ਜਨਰੇਸ਼ਨ ਸਾਡੀ ਬੈਠੀ ਹੈ ਜਿਨ੍ਹਾਂ ਨੇ এমਪਲੋਇਮੈਂਟ ਦੇ ਲਈ ਜਾਣਾ ਹੁੰਦਾ ਉਹਨਾਂ ਨੇ ਆਪਣੇ ਅਪਲਾਈ ਕਰਨਾ ਹੁੰਦਾ ਹੈ ਉਹਨਾਂ ਤੱਕ ਪਹੁੰਚਣ ਦੇ ਲਈ ਵੀ ਕੀ ਡਿਪਾਰਟਮੈਂਟ ਵੱਲੋਂ ਜਾਂ ਤੁਹਾਨੂੰ ਲੱਗਦਾ ਕਿ ਸਰਕਾਰ ਵੱਲੋਂ ਇਨੀਸ਼ੀਏਟਿਵਸ ਲੈਣੇ ਚਾਹੀਦੇ ਆ ਜਾਂ ਲੈ ਰਹੀ ਆ ਜਾਂ ਆਲਰੇਡੀ ਉਹ ਸਕੀਮ ਦੇ ਅੰਡਰ ਹੈਗੇ ਨੇ ਸਰਕਾਰ ਨੇ ਇਹ ਸਕੀਮ ਬੜੀ ਸਿੰਪਲ ਰੱਖੀ ਸੀ ਔਰ ਅਨੇਕ ਕਾਫੀ ਬਾਰ ਵੀ ਸਕੀਮ ਇਸਕੇ ਪਹਿਲੇ ਵੀ ਕਾਫੀ ਲਾਂਚ ਹੋਈਏ ਸਰਕਾਰ ਨੇ ਜੈਸਾ ਮਿਨਿਸਟਰ ਸਾਹਿਬ ਨੇ ਬੋਲਾ ਕਿ इस स्कीम को लॉन्च करने के पहले ही सब लोगों से कंसल्ट किया सारे स्टेक होल्डर से इम्प्लाई से कंसल्ट किया एम्प्लॉयर से कंसल्ट किया और तब जाके इतनी सिंपल स्कीम बनाई कि ये बिल्कुल पॉपुलर हो सके और तभी इसका टारगेट भी इतना बड़ा है कि आप सोचे कि ऑलमोस्ट 3.5 पॉइंट करोड़ जो है वो हमारा टारगेट है कि ये लोग जो है सो आएंगे और वन पॉइंट नाइन टू करोड़ नए लोग आएंगे तो हम ਉਹ ਇਹ ਸਰਕਾਰ ਦੀ ਬਿਲਕੁਲ ਨੋਵਲ ਸਕੀਮ ਹੈ ਔਰ ਹਮ ਸੋਚਦੇ ਹਾਂ ਕਿ ਇਹ ਕਾਫੀ ਪਪੂਲਰ ਹੋਗੀ ਅਬ ਤੱਕ ਦੀ ਸਭ ਤੋਂ ਪਪੂਲਰ ਸਕੀਮ ਹੋਗੀ ਇਮਪਲॉयਮੈਂਟ ਦੇ ਵਾਸਤੇ ਤੇ ਬਲਕਿਸ਼ਨ ਜੀ ਕੀ ਲੱਗਦਾ ਕਿ ਇਸ ਸਕੀਮ ਦੇ ਨਾਲ ਜਿਹੜਾ ਨਵਾਂ ਯੂਥ ਹੈ ਕਈ ਵਾਰੀ ਜਦੋਂ ਜੌਬ ਲੈਣੀ ਹੁੰਦੀ ਨਾ ਤੇ ਬੱਚੇ ਪਹਿਲੇ ਹਰਾਸ ਹੋ ਜਾਂਦੇ ਥੋੜਾ ਜਿਹਾ ਉਹਨਾਂ ਨੂੰ ਇਹ ਲੱਗਦਾ ਪਹਿਲਾਂ ਤਾਂ ਇਹ ਥੋੜਾ ਜਿਹਾ ਕੁਐਸਚਨ ਮਾਰਕ ਹੁੰਦਾ ਕਿ ਪਤਾ ਨਹੀਂ ਜੌਬ ਮਿਲੇਗੀ ਕਿ ਨਹੀਂ ਮਿਲੇਗੀ ਦੂਸਰਾ ਜੌਬ ਦੇ ਵਿੱਚ ਮੈਨੂੰ ਕੀ ਬੈਨੀਫਿਟ ਹੋਏਗਾ ਕਿਉਂਕਿ ਜਿਹੜੀ ਸਰਨਾ ਵੀ ਪਹਿਲਾਂ ਗੱਲ ਕੀਤੀ ਕਿ ਨਾ ਕੋਈ ਹੁਣ ਪੈਨਸ਼ਨ ਹੈਗੀ ਆ ਨਾ ਕੁਛ ਇਸ ਤ ਉਹ ਥੌਟਫੁਲ ਵੇ ਦੇ ਵਿੱਚ ਆ ਜਾਂਦਾ ਆ ਕਿ ਇਹਦੇ ਨਾਲ ਅਸੀਂ ਨਵੇਂ ਜਿਹੜਾ ਸਾਡੀ ਪਨੀਰੀ ਆ ਨਵਾਂ ਯੂਥ ਹੈ ਬੱਚੇ ਨੇ ਜਿਹੜੇ ਸਾਡੇ ਉਹਨੂੰ ਜੋਬ ਵਲ ਇਨਸਪਾਇਰ ਕਰਾਂਗੇ ਬਿਲਕੁਲ ਜਦੋਂ ਅਸੀਂ ਅਵੇਕਨਿੰਗ ਲਿਆਵਾਂਗੇ ਉਹਨਾਂ ਚ ਜਿੱਦਾਂ ਅਸੀਂ ਪਬਲਿਸਿਟੀ ਦੀ ਕਾਫੀ ਹੋ ਰਹੀ ਹੈ ਸਕੂਲ ਦੀ ਜਿੱਦਾਂ ਜਿਹੜੇ ਨਵੇਂ ਕਾਲਜ ਤੋਂ ਨਿਕਲੇ ਆਏ ਡਿਗਰੀ ਡਿਪਲੋਮਾ ਹੋਲਡਰਸ ਹੈਗੇ ਆ ਤੇ ਜਿੱਦਾਂ ਹੀ ਉਹਨਾਂ ਦੇ ਨੋਟਿਸ ਆਊਗੀ ਇਸ ਚੀਜ਼ ਦਾ ਨੇਚਰਲੀ ਇੱਕ ਬੈਨੀਫਿਟ ਤਾਂ ਹੈ ਪਲੱਸ ਏਮਪਲਾਇਰ ਨੂੰ ਵੀ ਬੈਨੀਫਿਟ ਹੈਗਾ ਕਿ ਉਹ ਜਿਹੜੇ ਜ਼ਿਆਦਾ ਜੋਬ ਆਫਰ ਕਰਨਗੇ ਜੀ ਸੋ ਈਆਰਆਈ ਸਕੀਮ ਜੋ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ ਉਹ ਪ੍ਰਮੋਟ ਕਰ ਰਹੀ ਹੈ ਏਮਪਲੋਇਮੈਂਟ ਨੂੰ ਤੇ ਪ੍ਰਮੋਟ ਕਰ ਰਹੀ ਹੈ ਫਰਸਟ ਟਾਈਮ ਜਿਨ੍ਹਾਂ ਨੇ ਜੋਬ ਲੈਣੀ ਹੈ ਸੋ ਅਸੀਂ ਇਸ ਸਕੀਮ ਦਾ ਇਸ ਮੰਚ ਤੋਂ ਸਵਾਗਤ ਵੀ ਕਰਦੇ ਹਾਂ ਤੇ ਨਾਲ ਦੇ ਨਾਲ ਵੱਧ ਤੋਂ ਵੱਧ ਇਸ ਦਾ ਤੁਸੀਂ ਬੈਨੀਫਿਟ ਲਓ ਇਸ ਸਕੀਮ ਬਾਰੇ ਸਮਝੋ ਇਹਦੇ ਬਾਰੇ ਜਾਣਕਾਰੀ ਦੇਣ ਲਈ ਸਾਡੇ ਸਟੂਡੀਓ ਚ ਪੰਕਜ ਜੀ ਆਏ ਬਲਕੇਸ਼ਣ ਜੀ ਆਏ ਤੁਹਾਡਾ ਸਰ ਸਟੂਡੀਓ ਚ 온ਲੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਬਹੁਤ ਤਨਵਾਦਨਾ ਧੰਨਵਾਦ ਥੈਂਕ ਯੂ